ਤੁਹਾਡੀ ਇਹ ਗੱਲ ਠੀਕ ਹੈ, ਪਰ ਮੈਂ ਸਾਰੇ ਪਿੰਡ ਵਾਸੀਆਂ ਨੂੰ ਤੇ ਹੋਰਾਂ ਨੂੰ ਵੀ ਮੈਂ ਇਹੀ ਅਪੀਲ ਕਰੂੰਗੀ ਵੀ ਜੇ ਬਹੁਤੇ ਨਹੀਂ ਤਾਂ ਆਪਾਂ ਪੰਜ ਪੰਜ ਬੂਟੇ ਤਾਂ ਲਾਈਏ ਆਪਣੇ।
ਜੀ। ਜੀ।
ਤਾਂ ਬੂਟੇ ਤਾਂ ਚਲੋ ਆਪਾਂ ਲਾ ਦਿੰਦੇ ਹੈਗੇ ਆ, ਪਰ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਰੁੱਖਾਂ ਨੂੰ ਅਸੀਂ ਤਬਾਹ ਵੀ ਕਰ ਦਿੰਦੇ ਆ ਅੱਗ ਲਾ ਲਾ ਕੇ, ਇਹ ਕੁਛ ਕੁ ਲਾਲਚ ਦੇ ਲਈ ਕੁਛ ਅਸੀਂ ਦੇਣਾ ਚਾਹੁੰਦੇ ਹਾਂ।
ਮੈਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਆ, ਜੇ ਮੰਨ ਲਓ ਪ੍ਰਾਪਰਟੀ ਸਾਡੇ ਕੋਲ ਬਹੁਤ ਜ਼ਿਆਦਾ ਹੈ, ਜੇ ਇੱਕ ਬੂਟਾ ਅਸੀਂ ਥੋੜਾ ਸੜਕ ਸੜਕ ਤੋਂ ਪਿੱਛੇ ਹਟਵਾਂ ਲਾ ਦਈਏ ਤੇ ਉਹਦੀ ਸੇਵਾ ਕੀਤੀ ਜਾਏ ਤਾਂ ਮੈਂ ਕਹਿੰਦੀ ਬਹੁਤ ਵਧੀਆ ਗੱਲ ਹੈ। ਤੇ ਇਹ ਜੇ ਅੱਗ ਲਾਉਣ ਵਾਲੀ ਗੱਲ ਅੱਗ ਲਾਉਣ ਵਾਲੀ ਗੱਲ ਹੈ, ਅਸੀਂ ਦੇਖੋ ਸਾਡੀ ਧਰਤੀ ਮਾਂ ਹੈ, ਅਸੀਂ ਇਹਨੂੰ ਸੇਕ ਦਿੰਦੇ ਆ, ਜ਼ਮੀਨ ਨੂੰ ਅੱਗ ਲਾਉਂਦੇ ਆ ਤਾਂ ਬਹੁਤ ਮਾੜੀ ਗੱਲ ਹੈ। ਪਰ ਬੂਟਿਆਂ ਨੂੰ ਬਿਲਕੁਲ ਇਸ ਗੱਲ ਨੂੰ ਦੇ ਵਿੱਚ ਨਹੀਂ ਸ਼ਾਮਲ ਕਰਨਾ ਚਾਹੀਦਾ ਵੀ ਅਸੀਂ ਅੱਗ ਲਾ ਦਈਏ, ਅਸੀਂ ਸਾੜ ਦਈਏ। ਮੈਂ ਤਾਂ ਕਹੂੰਗੀ ਪੰਜ ਪੰਜ ਬੂਟੇ ਲਾ ਕੇ ਇਹਨਾਂ ਨੂੰ ਪੁੱਤਾਂ ਵਾਂਗੂ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਨੂੰ ਅਸੀਂ ਐਚਐਸਓ ਸਾਹਿਬ ਦਾ ਧੰਨਵਾਦ ਕਰਦੇ ਇੱਥੇ ਜੱਬੋਵਾਲ ਪਹੁੰਚਣ ਤੇ।
ਜੀ।
ਜਦੋਂ ਵੀ ਅਸੀਂ ਸਾਨੂੰ ਇਹਨਾਂ ਦੀ ਹੈਲਪ ਦੀ ਲੋੜ ਹੁੰਦੀ ਆ ਤੇ ਅਸੀਂ ਇਹਨਾਂ ਨੂੰ ਸੱਦਦੇ, ਸਾਡੀ ਪੂਰੀ ਤਰ੍ਹਾਂ ਇਹ ਮਦਦ ਕਰਦੇ ਆ।
ਜੀ। ਜੀ।
ਤੇ ਅੱਜ ਵੀ ਇਹ ਬੂਟਾ ਲਗਾਉਣ ਆਏ ਨੇ। ਜਿਹੜਾ ਅਸੀਂ ਬੂਟਾ ਲਗਾਵਾਂਗੇ, ਇਹ ਤਾਂ ਵੈਸੇ ਤਾਂ ਹਰ ਇੱਕ ਪ੍ਰਾਣੀ ਨੂੰ ਇੱਕ ਇੱਕ ਬੂਟਾ ਲਗਾਉਣਾ ਚਾਹੀਦਾ ਆ, ਕਿਉਂਕਿ ਅੱਜ ਦੇ ਸਮੇਂ ਵਿੱਚ ਅੱਜ ਦੇਖ ਲਓ ਤੁਸੀਂ ਕਿੰਨੀ ਗਰਮੀ ਹੈਗੀ ਆ।
ਜੀ।
ਇਹ ਬੂਟਿਆਂ ਦੀ ਘਾਟ ਕਰਕੇ ਆਪਾਂ ਦਰਖਤ ਕੱਟ ਦਿੱਤੇ, ਉਹਨਾਂ ਦੇ ਕਾਰਨ ਹੀ ਗਰਮੀ ਇੰਨੀ ਵੱਧ ਰਹੀ ਆ। ਤੇ ਆਪਾਂ ਨੂੰ ਹੁਣ ਬੂਟੇ ਲਗਾਉਣੇ ਚਾਹੀਦੇ। ਅਸੀਂ ਬਹੁਤ ਸਾਰੇ ਬੂਟੇ ਲਗਾ ਰਹੇ ਹਾਂ, ਕਾਫੀ ਰੋਜ਼ ਦੀ ਰੋਜ਼ ਅਸੀਂ ਬੂਟੇ ਲਗਾ ਰਹੇ, ਪਤਾ ਨਹੀਂ ਅਸੀਂ ਕਿੰਨੇ ਕੁ, ਪਰ ਸਾਨੂੰ ਦੇਖਭਾਲ ਕਰਨੀ ਵੀ ਜ਼ਰੂਰੀ ਆ।
ਜੀ।
ਤੇ ਮੈਂ ਜਾਣੀ ਕਿ ਜਿਹੜੇ ਜ਼ਿਮੀਂਦਾਰ ਭਰਾ ਸਾਡੇ ਹੈਗੇ ਆ, ਉਹਨਾਂ ਨੂੰ ਵੀ ਮੈਂ ਇਹ ਬੇਨਤੀ ਕਰਦੀ ਆ ਕਿ ਜਿਹੜੇ ਵੀ ਉਹਨਾਂ ਦੇ ਖੇਤਾਂ ਦੇ ਨਾਲ ਹੈਗੇ ਆ ਤੇ ਉਹਨਾਂ ਦੀ ਥੋੜ੍ਹੀ ਕੇਅਰ ਉਹ ਆਪ ਕਰਨ ਕਿ ਉਹ ਬੂਟੇ ਮਰਨ ਨਾ, ਜਦੋਂ ਵੀ ਉਹ ਵਾਹੁਣਾ ਆ ਜਾਂ ਪਾਣੀ ਲਾਉਣਾ ਜਾਂ ਪਾਣੀ ਦਿੰਦੇ ਰਹਿਣ ਜਾਂ ਉਹਨਾਂ ਦੀ ਦੇਖਭਾਲ ਕਰਨ।
ਜੀ।
ਤੇ ਅਸੀਂ ਇਸੇ ਤਰ੍ਹਾਂ ਕਰਨ- ਕਰਦੇ। ਵੈਸੇ ਤਾਂ ਮਨਰੇਗਾ ਵਰਕਰ ਜਿਹੜੇ ਸਾਡੇ ਹੈਗੇ ਆ, ਉਹ ਦੇਖਭਾਲ ਕਰਦੇ ਰਹਿੰਦੇ ਆ।
ਜੀ।
ਅੱਜ ਸਾਡੇ SHO ਸਾਹਿਬ ਥਾਣਾ ਸਦਰ ਤੋਂ ਨਵਾਂਸ਼ਹਿਰ ਤੋਂ ਅੱਜ ਆਏ ਆ ਉਹ ਬੂਟਾ ਲਗਾਉਣ ਵਾਸਤੇ।
ਜੀ।
ਉਹ ਅਸੀਂ ਬੂਟਾ ਲਗਾਵਾਂਗੇ, ਅਸੀਂ ਉਹਦੀ ਦੇਖਭਾਲ ਕਰਾਂਗੇ। ਆ ਜਿਹੜੀਆਂ ਬਰਸਾਤਾਂ ਹੁਣ ਜਦੋਂ ਮੀਂਹ ਪੈਣਗੇ, ਜਦੋਂ ਅਸੀਂ ਤੇ ਉਹਨਾਂ ਦੀ ਕੇਅਰ ਕਰਨੀ ਹੈਗੀ, ਉਹਨਾਂ ਨੇ ਵੱਡੇ ਹੋ ਜਾਣਾ, ਉਹਨਾਂ ਨੇ ਪਲ ਜਾਣਾ। ਅਸੀਂ ਨਹੀਂ ਰਵਾਂਗੇ, ਬੂਟੇ ਜ਼ਰੂਰ ਰਹਿਣਗੇ। ਉਹ ਲੋਕੀ ਯਾਦ ਕਰਿਆ ਕਰਨਗੇ, ਕਿਤੇ ਨਾ ਕਿਤੇ ਫੋਟੋਆਂ ਦੇ ਵਿੱਚ, ਵੀਡੀਓ ਦੇ ਵਿੱਚ ਦੇਖਿਆ ਕਰਨਗੇ ਕਿ ਹਾਂ, ਇਹ ਬੂਟਾ ਲਗਾਇਆ ਸੀ ਸਾਡੇ।
ਇੱਕ ਮਿੰਨੀ ਜਿਹੜਾ ਜੰਗਲ ਲਗਾਇਆ ਗਿਆ ਹੈਗਾ, ਗ੍ਰਾਮ ਪੰਚਾਇਤ ਨੇ ਜਗ੍ਹਾ ਛੜਾਈ ਸੀਗੀ, ਤਕਰੀਬਨ ਉੱਥੇ ਸੱਤਰ ਕੁ ਬੂਟੇ ਬਹੁਤ ਵੱਡੇ ਅਹ, ਬਣੇ ਹੈਗੇ, ਜਿਨ੍ਹਾਂ ਨੂੰ ਵੇਖ ਕੇ ਇਸ ਵੀਡੀਓ ਦੇ ਵਿੱਚ ਵੀ ਨਜ਼ਰ ਆਉਂਦੇ ਹੋਣਗੇ ਕਿ ਸਾਰਿਆਂ ਦਾ ਮਨ ਅਹ, ਖੁਸ਼ ਹੁੰਦਾ ਹੈਗਾ।
ਹਾਂਜੀ। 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 ਹਾਂਜੀ।
ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਜਦੋਂ ਅਹ, ਕਬਜ਼ੇ ਵਾਲੀਆਂ ਜ਼ਮੀਨਾਂ ਪੰਚਾਇਤ ਦੀਆਂ ਨੂੰ ਛੜਾਇਆ ਜਾਂਦਾ?
ਹਾਂਜੀ, ਦੇਖੋ ਅਸੀਂ ਕਬਜ਼ੇ ਵਾਲੀਆਂ ਜ਼ਮੀਨਾਂ ਛਡਾਈਆਂ, ਛਡਾਉਣੀਆਂ ਤਾਂ ਬੜੀਆਂ ਮੁਸ਼ਕਲ ਹੈਗੀਆਂ ਜਦੋਂ ਐਨ ਪੂਰੀ ਤਰ੍ਹਾਂ ਅਗਲੇ ਕਬਜ਼ਾ ਕਰ ਲੈਂਦੇ ਆ, ਪਸ਼ੂ ਬੰਨ੍ਹਦੇ ਆ, ਉਹਨਾਂ ਨੇ ਆਪਣੇ ਖੁੰਡ ਗੱਡ ਲਏ ਤੇ ਖੁਰਲੀਆਂ ਬਣਾ ਲਈਆਂ।
ਜੀ। ਜੀ। ਜੀ।
ਤੇ ਇਸ ਕਰਕੇ ਹੁਣ ਦੇਖੋ ਤੁਸੀਂ, ਅਸੀਂ ਉੱਥੇ ਜਿਹੜੀ ਕਬਜ਼ੇ ਵਾਲੀ ਜਗ੍ਹਾ ਸੀਗੀ ਉੱਥੇ ਪਾਰਕ ਬਣਾਈ ਆ, ਬੱਚੇ ਖੇਡਦੇ ਆ, ਸ਼ਾਮ ਨੂੰ ਖੇਡਣ ਆਉਂਦੇ ਆ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ।
ਜੀ। ਜੀ। ਸਰਪੰਚ ਸਾਹਿਬ, ਇੱਕ ਜਿਸ ਜਗ੍ਹਾ ਤੇ ਅੱਜ ਖੜੇ ਆ, ਇੱਥੇ ਬਹੁਤ ਵੱਡੇ ਢੇਰ ਹੁੰਦੇ ਸੀਗੇ, ਬੜੇ ਬੜੇ ਡੂੰਘੇ ਟੋਏ ਹੋਇਆ ਕਰਦੇ ਸੀ।
ਹਾਂਜੀ। ਹਾਂਜੀ।
ਅੱਜ ਇਸ ਜਗ੍ਹਾ ਤੇ ਇੱਕ ਸੁੰਦਰ ਪਾਰਕ ਜਿਹੜੀ ਇਹ ਬਣਾਈ ਗਈ ਹੈ। ਇਸੇ ਜਗ੍ਹਾ ਤੇ ਅੱਜ ਜਿਹੜਾ ਪੌਦਾ ਲਗਾਇਆ ਜਾ ਰਿਹਾ ਹੈਗਾ, ਕਿਸ ਤਰ੍ਹਾਂ ਵੇਖਦੇ ਹੋ ਇਸ ਪਾਰਕ ਨੂੰ?
ਹਾਂਜੀ ਹਾਂਜੀ, ਇੱਥੇ ਪਹਿਲਾਂ ਢੇਰ ਸੀਗੇ, ਇਹ ਇਹ ਨਹੀਂ ਵੀ ਇੱਥੇ ਗੰਦ ਪਿਆ ਸੀਗਾ ਤੇ ਕੱਚ ਜਾਂ ਕੂੜਾ ਕ- ਕਚਰਾ ਸੱਟਦੇ ਸੀ।
ਜੀ।
ਇੱਥੇ ਅ, ਗੋਬਰ ਸੀਗਾ ਜਿਹੜਾ ਆਪਾਂ ਖੇਤਾਂ ਨੂੰ ਪਾਉਂਦੇ ਆ।
ਜੀ। ਜੀ।
ਉਹ ਸੀ ਆਪਾਂ ਪਿੰਡ ਵਾਲਿਆਂ ਦੀ ਸਹਿਮਤੀ ਦੇ ਨਾਲ ਇਹ ਆਪਣੀ ਜਿਹੜੀ ਜਗ੍ਹਾ ਪਹਿਲੀ ਪਈ ਸੀਗੀ ਤੇ ਇੱਥੇ ਅਸੀਂ ਅੱਜ ਬਹੁਤ ਵੱਡੀ ਪਾਰਕ ਬਣਾ ਦਿੱਤੀ ਆ।
ਜੀ। ਜੀ।
ਅੱਜ ਅਸੀਂ ਬੂਟਾ ਲਗਾਵਾਂਗੇ ਇੱਥੇ ਤੇ ਸਾਨੂੰ ਬੜੀ ਖੁਸ਼ੀ ਆ।
ਜੀ।
ਬੂਟੇ ਨੂੰ ਪਾਲਾਂਗੇ, ਦੇਖ ਰੇਖ ਵੀ ਕਰਾਂਗੇ ਉਹਨਾਂ ਦੀ, ਪਾਣੀ ਵੀ ਦਿੰਨੇ ਆ ਬਕਾਇਦਾ।
ਜੀ।
ਜੇ ਅਸੀਂ ਆਪਣੇ ਵੱਲੋਂ, ਜੇ ਮਨਰੇਗਾ ਵਰਕਰ ਦੇ ਵਿੱਚੋਂ ਉਹਨਾਂ ਨੂੰ ਨਹੀਂ ਵੀ ਉਹਨਾਂ ਦਾ ਮਾਸਟਰ ਹੁੰਦਾ, ਛੁੱਟੀ ਵੀ ਹੁੰਦੀ ਆ ਤੇ ਅਸੀਂ ਆਪ ਦੇਖ ਕਰੀਦੀ ਆ ਤੇ ਉਹਨਾਂ ਨੂੰ ਅਸੀਂ ਪਾਣੀ ਛੱਡ ਦਈਦਾ ਆ। ਹਾਂਜੀ।
ਜੀ, ਸ਼ੁਕਰੀਆ।